ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜ੍ਹਾ। ਤੁਹਾਡੇ ਪਿੰਡ ਵੀ ਕਿਸੇ ਨਾ ਕਿਸੇ ਨੂੰ ਮਿਲੀ ਹੋਊਗੀ ਨੌਕਰੀ, ਜਾਂ ਕੋਈ ਆਲੇ ਦੁਆਲੇ ਦੇ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ ਨੂੰ ਮਿਲੀ ਹੋਊਗੀ। ਨਾਲੇ ਇਹ ਪੁੱਛ ਲਿਓ, ਕਿਸੇ ਦਾ 1 ਰੁਪਈਆ ਲੱਗ ਗਿਆ ਹੋਵੇ ਤਾਂ ਮੈਂ ਜ਼ਿੰਮੇਦਾਰ ਹਾਂ। ਇਹ ਵੀ ਪੁੱਛ ਲਿਓ, ਕਿਸੇ ਨੂੰ ਕੋਈ ਐਮਐਲਏ ਜਾਂ ਮੰਤਰੀ ਦੀ ਸਿਫਾਰਿਸ਼ ਲਵਾਉਣੀ ਪਵੇ, ਮੈਂ ਜ਼ਿੰਮੇਵਾਰ ਹਾਂ। ਕਈ ਕਈ ਘਰਾਂ 'ਚ ਤਾਂ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਤੁਹਾਡੇ ਘਰੇ ਚਿੱਠੀ ਆ ਜਾਊਗੀ ਕਿ ਆ ਜਾ ਭਾਈ, ਕੁਰਸੀ ਤੇਰਾ ਇੰਤਜ਼ਾਰ ਕਰਦੀ ਹੈ। ਨੌਕਰੀਆਂ ਦੀ ਕਮੀ ਨਹੀਂ, ਨੀਅਤ ਦੀ ਕਮੀ ਹੁੰਦੀ ਹੈ, ਨੀਅਤ ਦੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੋਹਿਤ ਸ਼ਰਮਾ ਆ ਤੇ ਮੈਂ ਲੁਧਿਆਣਾ ਸ਼ਹਿਰ ਤੋਂ ਬਿਲੋਂਗ ਕਰਦਾ ਹਾਂ। ਮੈਂ ਆਪਣੀ degree Dayanand Medical College and Hospital ਤੋਂ ਕੀਤੀ ਹੈ 2022 ਦੇ ਵਿੱਚ, ਤੇ ਉਸ ਤੋਂ ਬਾਅਦ ਮੈਨੂੰ ਜੋਬ ਮਿਲ ਗਈ ਸੀ ਦਇਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ ਦੇ ਵਿੱਚ ਹੀ। ਪ੍ਰਾਈਵੇਟ ਜੋਬ ਸੀਗੀ, ਇੱਕ ਸਾਲ ਮੈਂ ਉੱਥੇ ਲਾਇਆ। ਭਗਵੰਤ ਮਾਨ ਸਰਕਾਰ ਨੇ ਓਪਥੈਲਮਿਕ ਆਫੀਸਰਾਂ ਦੀਆਂ 84 ਸੀਟਾਂ ਕੱਢੀਆਂ ਸੀਗੀਆਂ ਤੇ ਉਹ ਮੈਨੂੰ ਪਤਾ ਲੱਗਾ ਤੇ ਉਸ ਤੋਂ ਬਾਅਦ ਮੈਂ ਆਪਣਾ ਫਾਰਮ ਭਰਿਆ। ਫਾਰਮ ਭਰਨ ਤੋਂ ਬਾਅਦ ਟੈਸਟ ਹੋਇਆ, ਰਿਟਨ ਟੈਸਟ, ਜਿਹੜਾ ਕਿ ਮੈਂ ਪਾਸ ਕੀਤਾ। ਰਿਟਨ ਟੈਸਟ ਤੋਂ ਬਾਅਦ ਰਿਜ਼ਲਟ ਆਇਆ, ਜੋ ਕਿ ਮੈਰਿਟ ਲਿਸਟ ਵਗੈਰਾ ਬਣੀ ਹੈ। ਮੈਰਿਟ ਲਿਸਟ ਦੇ ਵਿੱਚ ਮੇਰਾ ਨਾਮ ਆ ਗਿਆ ਸੀ। ਕੋਈ ਵੀ ਮੈਨੂੰ ਰਿਸ਼ਵਤ ਨਹੀਂ ਦੇਣੀ ਪਈ, ਕੋਈ ਪੈਸਾ ਨਹੀਂ ਦੇਣਾ ਪਿਆ, ਸਭ ਕੁਝ ਆਪਣੇ ਬਲਬੂਤੇ ਹੋਇਆ। ਜੋ ਮੈਨੂੰ ਇਹ ਗੌਰਮੈਂਟ ਜੋਬ ਮਿਲੀ ਹੈ, ਬਿਲਕੁਲ ਟਰਾਂਸਪੇਰੈਂਟ ਤਰੀਕੇ ਨਾਲ ਮਿਲੀ ਹੈ ਤੇ ਸਾਡੀ ਸਰਕਾਰ ਵੀ ਸਾਰੇ ਕੰਮ ਟਰਾਂਸਪੇਰੈਂਟ ਤਰੀਕੇ ਨਾਲ ਕਰ ਰਹੀ ਹੈ। ਹੁਣ ਮੈਂ ਆਪਣੀ ਜਿਹੜੀ ਨੌਕਰੀ ਹੈ SDH Raikot ਦੇ ਵਿਖੇ ਕੰਮ ਕਰ ਰਿਹਾ ਤੇ ਇੱਥੇ ਦਾ ਸਟਾਫ ਵੀ ਬਹੁਤ ਮਿਹਨਤੀ ਹੈ ਤੇ ਬਹੁਤ ਕੋਆਪਰੇਟਿਵ ਸਟਾਫ ਹੈ ਤੇ ਮੈਨੂੰ ਕੋਈ ਵੀ ਦਿੱਕਤ ਨਹੀਂ ਆਈ ਆਪਣੀ ਜੁਆਇਨਿੰਗ ਦੇ ਵਕਤ। SMO sir ਵੀ ਆਪਣੇ ਬਹੁਤ ਵਧੀਆ ਨੇ, ਸਾਰੀ ਗੱਲ ਸੁਣਦੇ ਆ ਤੇ ਮੈਂ ਆਪਣੀ ਜੋਬ ਜਿਹੜੀ ਮੈਨੂੰ ਮਿਲੀ ਹੈ ਬਹੁਤ ਖੁਸ਼ ਹਾਂ। ਤੇ ਅੱਗੇ ਵੀ ਨੌਜਵਾਨਾਂ ਨੂੰ ਰੋਜ਼ਗਾਰ ਮਿਲਦੇ ਜਾਣਗੇ ਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਕਿ ਮੈਨੂੰ ਸਰਕਾਰੀ ਨੌਕਰੀ ਦੇਣ ਦੀ ਕਿਰਪਾਲਤਾ ਕੀਤੀ।